ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹ ਹੈ ਗਾਵਾਂ ਤੂੰ ਸਹਬ ਗੁਣੇ ਨ ਤਨਾ ਤੁਮਰੀ ਮਹਿਮਾ ਵਰਨ ਨਾ ਸਾਕੋ ਉ ਠਾਕੁਰ ਊਜ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਪਾਵੇ ਤਿਉ ਰਾਖ ਮੇਰੇ ਸਭ ਮੈਂ ਤਿਜ ਬਿਨ ਆਵਰ ਨ ਕੋਈ ਰਹਾਉ میں تان دبان دی ہے میرے سوامی میں تج آگ ارداس می ہور تھاؤں نہیں جس پہ کرو بنتی میرا دکھ سکھ تجھ ہی پاس ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰਿਜੈ ਬੱਕਰੀ ਸਿੰਗ ਇਤੇ ਥਾਇ ਰੱਖੇ ਮਨ ਹਰ ਜਪ ਭਰਮ ਭਿਉ ਦੂਰ ਕੀਜੈ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਣ ਦਬਾਵੈ ਜੋ ਤਰਤੀ ਚਵਰ ਤਲੇ ਉਪਰ ਆਵੈ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਾਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕੈ ਕਹਿ ਗਾਵਾਂ ਤੂੰ ਸਹਬ ਗੁਣੀ ਨ ਤਾਨਾ ਤੁਮਰੀ ਮਹਿਮ ਬਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ Soy... پہ کرو بنتی میرا دکھ سکھ تجھ ہی پاس وچے ترتی وچے پانی وچے کاٹ اگن تری جائے بکری سنگ ایت تھائے رکھے ਮਨ ਹਰ ਜਪ ਪਰਮ ਭਿਉ ਦੂਰ ਕੀ ਜਾਏ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਣ ਦਬਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨਾ ਜਗਤ ਆਨ ਸਭ ਪੈਰੀ ਪਾਵੇ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾ ਤੂੰ ਸਹਿਬ ਗੁਣੀ ਨਤਾਨਾ ਤੁਮਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਪਾਵੇ ਤਿਉ ਰਾਖ ਮੇਰੇ ਸਹਿਬ ਮੈਂ ਤੇਜ ਬੇਨ ਆਵਾਰ ਨਾ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝ ਅਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪੇ ਕਰੋ ਬਨੰਤੀ ਮੇਰਾ ਦੁੱਖ ਸੁਖ ਤੁਝ ਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰਜ ਬੱਕਰੀ ਸਿੰਗ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜਾ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਨ ਦਿਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤੇਉ ਨਾਨਕ ਸਾਦ ਜਨਾ ਜਗਤ ਆਣ ਸਭ ਪੈਰੀ ਪਾਵੈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਵਾ ਤੂੰ ਸਹਬ ਗੁਣੀ ਨ ਤਨਾ ਤੁਮਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਤੁਖ ਤੁਜੀਹੇ ਪਾਸ ਵਿਚੇ ਤਰਤੀ ਵਿਚੇ ਪਾਣੀ ਵਿਚੇ ਕਾਟ ਅਗਨ ਤਰਿ ਜੈ ਬੱਕਰੀ ਸਿੰਗ ਇਤੇ ਥਾਏ ਰਾਖੇ ਮਨ ਹਰ ਜਪ ਭਰਮ ਭਿਉ ਦੂਰ ਕੀ ਜੈ ਹਾਰ ਕੇ ਵੜ ਆਏ ਦੇਖੇ ਸੰਤੋ ਹਾਰ ਨਮਾਣਿਆ ਮਾਣ ਦਬਾਵੈ ਜੋ ਤਰਤੀ ਚਵਰ ਤਲੇ ਉਪਰ ਆਵੈ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਾਧਨਾ ਸ੍ਰੀ ਵਾਹਿਗੁਰੂ ਸਹਬ ਜੀ ਤੇਰੇ ਕਵਣ ਕਵਣ ਗੁਣ ਕੈ ਕਹਿ ਗਾਵਾਂ ਤੂੰ ਸਹਬ ਗੁਣੇ ਨ ਤਨਾਹ ਤੁਮਰੀ ਮਹਿਮ ਬਰਨਨਾ ਸਾਕੋ ਤੂ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਬ ਮੈਂ ਤਿਜ ਬਿਨ ਆਵਰ ਨ ਕੋਈ ਰਹਾ ਹੋ ਮੈਂ بان ہے میرے سوامی میں تجھ آگ ارداس میں مین تھاؤں نہیں جس پہ کرو بننتی میرا دکھ سکھ تجھ ہی پاس ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰਿਜੈ ਬੱਕਰੀ ਸਿੰਗ ਇਤੇ ਥਾਇ ਰੱਖੇ ਮਨ ਹਰ ਜਪ ਪਰਮ ਭਿਉ ਦੂਰ ਕੀਜੈ ਹਾਰ ਕੇ ਵੜ ਆਏ ਦੇਖੇ ਸੰਤੋ ਹਾਰ ਨਮਾਣਿਆ ਮਾਣ ਦਬਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੇ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਵਾ ਤੂੰ ਸਹਬ ਗੁਣੀ ਨ ਤਾਨਾ ਤੇਰੀ ਮਹਿਮਾ ਵਰਨਨਾ ਸਾਕੋ ਤੂੰ ਠਾਕੁਰ ਊਚ ਭਗਵਾਨਾ ਮੈਂ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਬ ਮੈਂ ਤਜ ਬਿਨ ਆਵਰ ਨ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝੇ ਆਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪੇ ਕਰੋ ਬੇਨਤੀ ਮੇਰਾ ਦੁੱਖ ਸੁਖ ਤੁਝ ਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵੇਕੇ ਕਾਟ ਅਗਨ ਤੇ ਰਜ ਬੱਕਰੀ ਸਿੰਘ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜਾ ਹਰ ਕੀ ਵੜਾਈ ਦੇਖੇ ਸੰਤੋ ਪਰ ਨਮਾਣਿਆ ਮਾਨ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੇ 사ਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ तेरे कावन कावन गुण कै कह गावां तू सहब गुणी नताना तुम्हारी महिमा वर्णन साकों तू ठाकुर उच्च भगवाना ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਬ ਮੈਂ ਤਜ ਬਿਨ ਆਵਰ ਨ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਰੇ ਸੁਆਮੀ ਮੈਂ ਤੁਝ ਆਗੇ ਅਰਦਾਸ ਮੈਂ ਹੋਰ ਤਾਂ ਹੋ ਨਹੀਂ ਜਿਸ पे ਕਰੋ ਬਨੰਤੀ ਮੇਰਾ ਦੁੱਖ ਸੁਖ ਤੁਝ ਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵੇਕੇ ਕਾਟ ਅਗਨ ਤੇ ਜੈ ਬੱਕਰੀ ਸਿੰਗ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਉ ਦੂਰ ਕੀ ਜੈ ਹਰ ਕੀ ਵੜ ਆਏ ਦੇਖੇ ਸੰਤੋ ਹਰ ਨਮਾਣਿਆ ਮਾਨ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੇ 사ਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹੇ ਗਾਵਾਂ ਤੂੰ ਸਹਬ ਗੁਣੀ ਨ ਤਨਾਹ ਤੇਮਰੀ ਮਹਿਮਾ ਵਰਨਨਾ ਸਾਕੋ ਤੋ ਠਾਕੁਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਬ ਮੈਂ ਤਿਜ ਬਿਨ ਆਵਰ ਨ ਕੋ ਸੁਖ ਤੁਝਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਿਰਜ ਬੱਕਰੀ ਸਿੰਗ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜਾਏ ਹਰ ਕੇ ਵੜਿਆਏ ਦੇਖੇ ਸੰਤੋ ਹਰ ਨਮਾਣਿਆ ਮਾਣ ਦਬਾਵੈ ਜੋ ਤਰਤੀ ਚਵਰ ਤਲੇ ਉਪਰ ਆਵੈ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਗਾ ਤੂੰ ਸਹਬ ਗੁਣੇ ਨ ਤਾਨਾ ਤੇਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ oh پہ کرو بنتی میرا دکھ سکھ تجھ ہی پاس وچے ترتی وچے پانی وچے کاٹ اگن تری جائے بکری سنگھ ات تھائے رکھے ਮਨ ਹਰ ਜਪ ਪਰਮ ਭਉ ਦੂਰ ਕੀ ਜਾਏ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਣ ਦਵਾਵੇ ਜੋ ਤਰਤੀ ਜਵਰ ਤਲੇ ਉਪਰ ਆਵੇ ਤਿਉ ਨਾਨਕ ਸਾਧ ਜਨਾ ਜਗਤ ਆਨ ਸਭ ਪੈਰੀ ਪਾਵੇ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾ ਤੂੰ ਸਹਿਬ ਗੁਣੀ ਨਤਾਨਾ ਤੁਮਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਭ ਮੈਂ ਤੇਜ ਬਿਨਾ ਆਵਰਨਾ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝ ਆਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪੇ ਕਰੋ ਬੇਨਤੀ ਮੇਰਾ ਦੁਖ ਸੁਖ ਤੁਝ ਹੀ ਪਾਸ ਵਿਚੇ ਧਰਤੀ ਵਿਚੇ ਪਾਣੀ ਵਿਚੇ ਕਾਟ ਅਗਨ ਤਰਿਜੈ ਬੱਕਰੀ ਸਿੰਘ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਉ ਦੂਰ ਕੀ ਜਾ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਣ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤੇਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ 사ਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਵਾ ਤੂੰ ਸਹਬ ਗੁਣੀ ਨ ਤਾਨਾ ਤੁਮਰੀ ਮਹਿਮਾ ਵਰਨਨਾ ਸਾਕੋ ਤੋ ठाकुर ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਿਬ ਮੈਂ ਤੇ ਜਿਵੇਂ ਆਵਰਨਾ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝ ਅੱਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪੇ ਕਰੋ ਬੇਨੰਤੀ ਮੇਰਾ ਦੁੱਖ ਸੁੱਖ ਤੁਝ ਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰਿਜੈ ਬੱਕਰੀ ਸਿੰਗ ਇਤੇ ਥਾਏ ਰੱਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜੈ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਨ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤੇਉ ਨਾਨਕ ਸਾਦ ਜਨਾ ਜਗਤ ਆਣ ਸਭ ਪੈਰੀ ਪਾਵੈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਵਾ ਤੂੰ ਸਹਬ ਗੁਣੀ ਨ ਤਾਨਾ ਤੁਮਰੀ ਮਹਿਮਾ ਵਰਨਨਾ ਸਾਕੋ ਤੂ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਿਬ ਮੈਂ ਤੇਜ ਬਿਨਾ ਆਵਰਨਾ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝ ਆਗੇ ਅਰਦਾਸ ਮੈਂ ਹੋਰ ਥਾਹੋ ਨਹੀਂ ਜਿਸਪੇ ਰੋ ਬਨੰਤੀ ਮੇਰਾ ਦੁੱਖ ਸੁਖ ਤੁਝ ਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਅਦਰਿ ਜੈ ਬੱਕਰੀ ਸਿੰਘ ਇਤਿ ਥਾਏ ਰਾਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜਾ ਹਰ ਕੀ ਵੜ ਆਏ ਦੇਖੇ ਸੰਤੋ ਹਰ ਨਮਾਣਿਆ ਮਾਨ ਦਿਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤੇਉ ਨਾਨਕ ਸਾਦ ਜਨਾ ਜਗਤ ਆਣ ਸਭ ਪੈਰੀ ਪਾਵੈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਵਾ ਤੂੰ ਸਹਬ ਗੁਣੇ ਨ ਤਨਾ ਤੰਬਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਪਾਵੇ ਤਿਉ ਰਾਖ ਮੇਰੇ ਸਭ ਮੈਂ ਜਿਵੇਂ ਆਵਰਨਾ ਕੋਈ ਰਹਾਉ ਮੈਂ ਤਾਣ ਦਬਾਨ ਤੂੰ ਹੈ ਮੇਰੇ ਸਵਾਮੀ ਮੈਂ ਤੁਝ ਅੱਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸਪੇ ਕਰੋ ਬੇਨੰਤੀ ਮੇਰਾ ਦੁੱਖ ਸੁੱਖ ਤੁਝ ਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰਿਜੈ ਬੱਕਰੀ ਸਿੰਗ ਇਤੇ ਥਾਏ ਰੱਖੇ ਮਨ ਹਰ ਜਪ ਪਰਮ ਭਉ ਦੂਰ ਕੀ ਜੈ ਹਰ ਕੀ ਵੜ ਆਏ ਦੇਖੇ ਸੰਤੋ ਹਰ ਨਮਾਣਿਆ ਮਾਨ ਦਵਾਵੇ ਜੋ ਤਰਤੀ ਜਵਰ ਤਲੇ ਉਪਰ ਆਵੇ ਤੇਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਾਤਨਾਮ